ਪਿੰਡ ਜੰਗੀਆਣਾ ਦੇ ਗੁਰੂ ਘਰ ਦੀ ਸੇਵਾ ਸੰਭਾਲ ਕਰ ਰਹੇ ਵੈਦ ਨਿਰਮਲ ਦਾਸ ਵੱਲੋਂ ਲੋਪੋਂ ਵਾਲੇ ਮਹਾਂਪੁਰਖਾਂ ਦੇ ਸਹਿਯੋਗ ਨਾਲ ਹਰ ਦੇਸੀ ਮਹੀਨੇ ਦੀ ਸੰਗਰਾਂਦ ਦਾ ਸ਼ੁਭ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਵੈਦ ਨਿਰਮਲ ਦਾਸ ਵੱਲੋਂ ਚੇਤ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਵੀ ਧਾਰਮਿਕ ਸਮਾਗਮ ਕਰਵਾਇਆ ਗਿਆ। ਸਮਾਗਮ ਦੌਰਾਨ ਗੁਰਬਾਣੀ ਕੀਰਤਨ ਦਾ ਪ੍ਰਵਾਹ ਚੱਲਿਆ ਅਤੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਗਿਆ। ਸਮਾਗਮ ਉਪਰੰਤ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਦੇ ਨਾਲ ਹੀ ਵੈਦ ਨਿਰਮਲ ਦਾਸ ਵੱਲੋਂ ਸੰਗਤ ਦੀ ਸੇਵਾ ਵਿੱਚ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ।
ਬਾਈ, ਜਿਹੜਾ ਜੰਗੀਆਣੇ ਵਿਖੇ ਲੰਗਰ ਚੱਲਦਾ, ਇਹਦੀ ਕੀ ਮਰਿਆਦਾ ਜੀ?
ਇਹ ਪੱਤਰਕਾਰ ਸਾਹਿਬ, ਇਹ ਹੈ ਵੀ ਇਹ ਸ਼੍ਰੀਮਾਨ ਸੰਤ ਸਵਾਮੀ ਮਿੱਤ ਸਿੰਘ ਜੀ, ਸ਼੍ਰੀਮਾਨ ਸੰਤ ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ, ਸ਼੍ਰੀਮਾਨ ਸੰਤ ਸਵਾਮੀ ਜੋਰਾ ਸਿੰਘ ਜੀ ਲੋਪੋ ਵਾਲੇ, ਸ਼੍ਰੀਮਾਨ ਸੰਤ ਸਵਾਮੀ ਜਗਜੀਤ ਸਿੰਘ ਜੀ ਲੋਪੋ ਵਾਲੇ। ਇਹ ਪੱਤਰਕਾਰ ਸਾਹਿਬ, ਜਿਹੜਾ ਸਮਾਨ ਆ ਸਾਰਾ ਇਹ ਲੋਪੋ ਤੋਂ ਭੇਜਦੇ ਆ ਮਹਾਂਪੁਰਖ। ਮੈਨੂੰ ਕਈ ਸਾਡੇ ਏਰੀਏ ਦੇ ਲੋਕ ਪੁੱਛਦੇ ਆ ਵੀ ਇੱਥੇ ਐਡਾ ਵੱਡਾ ਲੰਗਰ ਚੱਲਦਾ ਹੈ, ਸਵੇਰ 9 ਤੋਂ ਲਾ ਕੇ ਰਾਤ ਦੇ 9 ਵਜੇ ਤੱਕ ਰਾਤ ਦੇ ਚੱਲਦਾ ਹੈ।
ਡੇਲੀ ਲੰਗਰ ਚੱਲਦਾ ਜੀ?
ਹਾਂ, ਸਵੇਰ 9 ਤੋਂ ਚਾਲੂ ਹੋ ਜਾਂਦਾ ਹੈ, ਰਾਤ ਦੇ 9 ਵਜੇ ਤੱਕ। ਪ੍ਰਸ਼ਾਦਾ ਬਹੁਤ ਬਾਹਰੋਂ ਅੰਦਰੋਂ ਆਉਂਦੇ ਆ ਲੋਕ ਤੇ ਛਕੀ ਜਾਂਦੇ ਆ। ਇਹ ਗੁਰੂ ਨਾਨਕ ਦਾ ਲੰਗਰ ਹੈ, ਅਕਾਲ ਪੁਰਖ ਦਾ। ਇਹ ਸਾਰਾ ਮਹਾਂਪੁਰਖ ਸੰਤ ਸਵਾਮੀ ਜਗਜੀਤ ਸਿੰਘ ਜੀ, ਉਹਨਾਂ ਨੇ ਡਿਊਟੀ ਲਾਈ ਸੀ ਦਾਸ ਦੀ ਇੱਥੇ, ਤੇ ਉਹਨਾਂ ਦਾ ਦਾਸ ਵੈਦਗੀ ਕਰਦਾ ਹੈ ਤੇ ਕੁਛ ਕੀਰਤਨ ਕਰ ਲਈਦਾ ਹੈ। ਵੀ ਮੈਂ ਹੈਰਾਨ ਆ ਮਹਾਂਪੁਰਖਾਂ ਤੇ, ਲੋਕਡਾਊਨ 'ਚ ਵੀ, ਅੱਜ ਵੀ ਤੁਸੀਂ ਦੇਖਿਆ, ਤੇ ਮਹਾਂਪੁਰਖ ਬਹੁਤ ਜ਼ਿਆਦਾ ਸਮਾਨ ਭੇਜਦੇ ਆ ਤੇ ਲੰਗਰ ਫਿਰ ਚੱਲੀ ਜਾਂਦਾ। ਬਹੁਤ ਵੱਡਾ ਸਿਸਟਮ ਹੈ ਇੱਥੇ। ਤੇ ਮਹਾਂਪੁਰਖ ਇੱਕ ਰਿਆਸਤ ਦੇ ਮਾਲਕ ਹੁੰਦੇ ਆ, ਦਿਆਲੂ ਹੁੰਦੇ ਆ। ਮੈਂ ਇਹ ਹੈਰਾਨ ਆ ਵੀ ਮਹਾਂਪੁਰਖਾਂ ਨੇ ਜਿੰਨਾ ਸਮਾਨ ਮੰਗਿਆ ਓਨਾ ਦੇ ਦਿੰਦੇ ਆ, ਗੱਡੀ ਭਰ ਕੇ ਭੇਜ ਦਿੰਦੇ ਆ। 9 ਵਜੇ ਲੰਗਰ ਸ਼ੁਰੂ ਹੋ ਜਾਂਦਾ, ਰਾਤ ਦੇ 9 ਵਜੇ ਤੱਕ ਚੱਲਦਾ ਜੀ।
ਇੱਕ ਦਵਾਈਆਂ ਦੀ ਉਹ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਉਹਦੀ ਕੀ ਮਹੱਤਤਾ ਜੀ?
ਇਹ ਤਾਂ ਚੱਲ ਐਵੇਂ ਮਾੜਾ ਮੋਟਾ ਵੈਦਗੀ ਕਰ ਲਈਦੀ ਆ ਥੋੜ੍ਹੀ ਜਿਹੀ, ਤੇ ਵੈਦਗੀ ਦਾ ਮਾੜਾ ਮੋਟਾ ਕੰਮ ਆ, ਬਹੁਤਾ ਨਹੀਂ ਏਡਾ ਵੱਡਾ। ਤੇ ਮਹਾਂਪੁਰਖਾਂ ਦੀ ਮਿਹਰ ਹੈ, ਮਹਾਂਪੁਰਖ ਆਉਂਦੇ ਆ ਹਰੇਕ ਸੰਗਰਾਂਦ ਤੇ। ਹੁਣ ਕਈ ਸੰਗਰਾਂਦਾਂ ਪੁੰਨਿਆਂ ਦੇ ਨਾਲ ਜੁੜ ਗਈਆਂ। ਤੇ ਸ਼੍ਰੀਮਾਨ ਸੰਤ ਸਵਾਮੀ ਜਗਜੀਤ ਸਿੰਘ ਜੀ ਲੋਪੋ ਦੇ ਮੁੱਖ ਸੇਵਾਦਾਰ ਆ ਜਿਹੜੇ, ਉਹ ਅਨੰਦਪੁਰ ਸਾਹਿਬ ਦੀਵਾਨ ਸਜਦੇ ਆ, ਉੱਥੇ ਗੁਰੂ ਕੇ ਲੰਗਰ ਚੱਲਦੇ ਆ।
ਆਈਆਂ ਹੋਈਆਂ ਸੰਗਤਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਜੀ?
ਹਾਂ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਰੋਜ਼, ਗੁਰੂ ਨਾਨਕ ਦਾ ਦਰਬਾਰ ਹੈ ਤੇ ਅਸੀਂ ਸੰਗਤਾਂ ਦੇ ਚਰਨਾਂ 'ਚ ਧੂੜਾਂ, ਮਹਾਂਪੁਰਖਾਂ ਨੇ ਡਿਊਟੀ ਲਾਈ ਆ, ਸੇਵਾ ਕਰਦੇ ਆ। ਮਹਾਂਪੁਰਖ ਗੱਦੀ ਦੇ ਮੁੱਖ ਸੇਵਾਦਾਰ ਆ, ਅਸੀਂ ਉਹਨਾਂ ਦੇ ਸੇਵਾਦਾਰ ਆ, ਸਾਰੀ ਸੰਗਤ, ਤੇ ਜਿਵੇਂ ਉਹਨਾਂ ਦਾ ਹੁਕਮ ਆ ਸੇਵਾ ਕਰੀ ਜਾਂਦੇ ਆ।
ਸੰਦੇਸ਼ ਕੀ ਦੇਣਾ ਚਾਹੁੰਦੇ ਜੀ ਸੰਗਤਾਂ ਨੂੰ?
ਸੰਗਤਾਂ ਨੂੰ ਸੰਦੇਸ਼ ਇਹ ਆ ਵੀ ਕਲਯੁਗ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੁਣੋ ਤੇ ਪੜ੍ਹੋ, ਤੇ ਕੋਈ ਮਹਾਂਪੁਰਖ ਮਿਲਦਾ ਚੰਗਾ, ਉਹਦੀ ਸਤਸੰਗ ਜ਼ਰੂਰ ਕਰੋ, ਮਹਾਂਪੁਰਖਾਂ ਦੇ ਬਚਨ ਸੁਣੋ, ਰੋਜ਼ ਅੰਮ੍ਰਿਤ ਵੇਲੇ ਉੱਠੋ, ਗੁਰੂ ਘਰ ਜਾਓ, ਬਾਣੀ ਸੁਣੋ। ਜਿਹੜਾ ਕਾਲ ਕਲੇਸ਼ ਨਹੀਂ ਚਾਹੀਦਾ ਰੌਲਾ ਜ਼ਿੰਦਗੀ ਤੇ ਬਸ। ਤੇ ਬਸ ਡਿਊਟੀ ਲਾਈ ਆ ਸਾਡੀ ਤਾਂ ਮਹਾਂਪੁਰਖਾਂ ਨੇ ਇੱਥੇ, ਤੇ ਉਹਨਾਂ ਦੇ ਚਰਨਾਂ ਦੀ ਧੂੜਾਂ ਤੇ ਸੇਵਾ ਕਰੀ ਜਾਂਦੇ ਆ। ਉਹ ਮੁੱਖ ਸੇਵਾਦਾਰ ਹੈ ਤੇ ਇਹ ਉਹਨਾਂ ਦੀ ਦੇਣ ਆ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਬਾਬਾ ਜੀ, ਅੱਜ ਤੁਸੀਂ ਜੰਗੀਆਣੇ ਆਏ ਹੋ, ਦੱਸੋ ਕਿਹੜੇ ਸੰਬੰਧ?
ਅੱਜ ਜੀ ਇੱਥੇ ਮਹਾਂਪੁਰਸ਼ਾਂ ਵੱਲੋਂ ਆਈ ਸੰਗਰਾਂਦ ਤੇ ਸਮਾਗਮ ਕੀਤੇ ਜਾਂਦੇ ਹੈ। ਸੰਤ ਬਾਬਾ ਦਰਬਾਰਾ ਸਿੰਘ ਜੀ ਲੋਪੋ ਵਾਲੇ, ਸੰਤ ਬਾਬਾ ਜੋਰਾ ਸਿੰਘ ਜੀ ਲੋਪੋ ਵਾਲੇ, ਉਹ ਮਹਾਂਪੁਰਸ਼ਾਂ ਤੋਂ ਬਰੋਸਾਏ ਮਹਾਂਪੁਰਸ਼ ਸੰਤ ਬਾਬਾ ਜਗਜੀਤ ਸਿੰਘ ਜੀ, ਉਹਨਾਂ ਦੀ ਸੰਪਰਦਾਇ ਦਾ ਸਥਾਨ ਹੈ ਜੰਗੀਆਣਾ। ਵੈਦ ਬਾਬਾ ਨਿਰਮਲ ਦਾਸ ਜੀ ਇੱਥੇ ਸੇਵਾਵਾਂ ਕਰਦੇ ਨੇ। ਹਰ ਮਹੀਨੇ ਸੰਗਰਾਂਦ ਤੇ ਬਹੁਤ ਸੋਹਣੇ ਉਪਰਾਲੇ ਕੀਤੇ ਜਾਂਦੇ ਨੇ, ਦੀਵਾਨ ਸਜਾਏ ਜਾਂਦੇ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ। ਗੁਰਸੰਗਤਾਂ ਨੂੰ ਕੀਰਤਨ ਦੇ ਨਾਲ, ਹਰਜਸ ਕੀਰਤਨ ਦੇ ਨਾਲ ਮਹਾਂਪੁਰਸ਼ ਜੋੜਦੇ ਹੈ ਤੇ ਬੜਾ ਸੋਹਣਾ ਉਪਰਾਲਾ ਹੈ। ਅੱਜ ਵੀ ਮਹਾਂਪੁਰਸ਼ ਸੰਤ ਬਾਬਾ ਜਗਜੀਤ ਸਿੰਘ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦੇ ਸੰਬੰਧ ਵਿੱਚ ਉੱਥੇ ਵੀ ਉਹਨਾਂ ਨੇ ਲੰਗਰ ਲਾਏ ਹੋਏ ਨੇ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਉੱਥੇ ਵੀ ਉਹਨਾਂ ਦੇ ਨਾਲ ਹਾਜ਼ਰੀ ਭਰ ਰਹੀਆਂ ਨੇ ਤੇ ਇਸ ਸਥਾਨ ਤੇ ਵੀ ਹਰ ਸੰਗਰਾਂਦ ਤੇ ਦੀਵਾਨ ਸਜਾਏ ਜਾਂਦੇ ਆ ਮਹਾਂਪੁਰਸ਼ਾਂ ਵੱਲੋਂ। ਤੇ ਨਾਲ ਨਾਲ ਬੜਾ ਸੋਹਣਾ ਉਪਰਾਲਾ ਜਿਹੜਾ ਦਵਾਈਆਂ ਇੱਥੇ ਫ੍ਰੀ ਦਿੱਤੀਆਂ ਜਾਂਦੀਆਂ ਸੰਗਤਾਂ ਨੂੰ ਤੇ ਸੰਗਤਾਂ ਦੂਰ ਦੁਰਾਡੇ ਤੋਂ ਦੁਖੀ ਇੱਥੇ ਆਉਂਦੇ ਨੇ, ਹੱਸਦੇ ਜਾਂਦੇ ਨੇ। ਇਹ ਬੜਾ ਬੜਾ ਸੋਹਣਾ ਮਹਾਂਪੁਰਸ਼ਾਂ ਦਾ ਉਪਰਾਲਾ ਜੀ।
ਦਵਾਈਆਂ ਦੀ ਸੇਵਾ ਕੌਣ ਕਰਦਾ?
ਮਹਾਂਪੁਰਸ਼ ਵੈਦ ਨਿਰਮਲ ਦਾਸ ਜੀ ਇੱਥੇ ਸਥਾਨ ਦੇ ਮੁਖੀ ਨੇ। ਮਹਾਂਪੁਰਸ਼ਾਂ ਵੱਲੋਂ ਉਹਨਾਂ ਦਾ ਥਾਪੜਾ ਹੈ, ਸੰਤ ਬਾਬਾ ਜਗਜੀਤ ਸਿੰਘ ਜੀ ਵੱਲੋਂ ਉਹਨਾਂ ਨੂੰ ਸੇਵਾਵਾਂ ਇੱਥੇ ਲਾਈਆਂ ਹੋਈਆਂ ਨੇ ਤੇ ਉਹ ਬੜੀ ਸੋਹਣੇ ਸੁਚੱਜੇ ਢੰਗ ਦੇ ਨਾਲ ਇੱਥੇ ਸੇਵਾ ਨਿਭਾ ਰਹੇ ਆ।
ਇੱਥੇ ਲੰਗਰ ਵੀ ਚੱਲਦਾ ਰਹਿੰਦਾ?
ਇੱਥੇ ਹਾਂਜੀ, 24 ਘੰਟੇ ਲੰਗਰ ਹਰ ਵੇਲੇ ਚੱਲਦਾ ਰਹਿੰਦਾ ਹੈ। ਸੰਗਤਾਂ ਕੋਈ ਵੀ ਇੱਥੋਂ ਇਸ ਏਰੀਏ ਦੇ ਨੇੜੇ ਤੇੜੇ ਕਿਤੇ ਵੀ ਲੰਗਰ ਨਹੀਂ ਚੱਲਦਾ, ਇਸ ਸਥਾਨ ਤੇ ਲੰਗਰ ਚੱਲਦਾ ਜੀ। ਮਹਾਂਪੁਰਸ਼ਾਂ ਵੱਲੋਂ ਬਹੁਤ ਸੋਹਣੇ ਉਪਰਾਲੇ। ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ ਵੀ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗਣਾ ਚਾਹੀਦਾ ਹੈ। ਨਾਲ ਨਾਲ ਵੀ ਸੇਵਾ ਸਿਮਰਨ ਸਾਨੂੰ ਕਰਨਾ ਚਾਹੀਦਾ। ਮਹਾਂਪੁਰਸ਼ ਸਾਨੂੰ ਇਹੀ ਸਿਖਾਉਂਦੇ ਆ। ਅਸੀਂ ਵੀ ਇੱਥੇ ਹਾਜ਼ਰੀ ਭਰਨ ਆਉਂਦੇ ਹਾਂ, ਮਹਾਂਪੁਰਸ਼ ਸਾਨੂੰ ਵੀ ਇਹੀ ਸਿਖਾਉਂਦੇ ਆ, ਸੇਵਾ ਸਿਮਰਨ ਜ਼ਰੂਰੀ ਹੈ ਸਾਡੇ ਲਈ। ਤੇ ਆਪ ਜਿੰਨੇ ਵੀ ਪੱਤਰਕਾਰ ਵੀਰ ਪਹੁੰਚੇ ਹੋ, ਦਾਸ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ ਵੱਲੋਂ, ਵੈਦ ਨਿਰਮਲ ਦਾਸ ਜੀ ਉਹਨਾਂ ਵੱਲੋਂ, ਪੱਤਰਕਾਰ ਵੀਰ ਜਿੰਨੀ ਵੀ ਟੀਮ ਪਹੁੰਚੀ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਪੁੱਜਿਆ ਫਕੀਰ ਸੀ, ਰੱਬ ਦਾ। ਕਹਿਣ ਲੱਗੇ, ਕੀ ਸਲੂਕ ਕਰਾਂ ਤੇਰੇ ਨਾਲ? ਕਹਿਣ ਲੱਗੇ, ਤੂੰ ਹੈ ਕੌਣ? ਕਹਿਣ ਲੱਗੇ, ਮੈਂ ਭਗਵਾਨ ਹਾਂ, ਪਰਮੇਸ਼ਰ ਆਪ। ਅੱਛਾ, ਕੀ ਲੈਣ ਆਇਆ? ਮੈਂ ਆਪਣੇ ਪੁੱਤਰ ਦੀ ਰਾਖੀ ਕਰਨ ਵਾਸਤੇ ਆਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ। ਮੈਂ ਤੇ ਆਪਣੇ ਬੱਚੇ ਵਾਸਤੇ ਆਇਆ। ਕਹਿਣ ਲੱਗਿਆ, ਪੁੱਤਰ ਮੇਰਾ ਪਰ ਹਰਨਾਕਸ਼ ਨੇ ਮੈਨੂੰ ਗੋਦੀ ਵਿੱਚੋਂ ਖਿੱਚਿਆ ਰਾਮ ਦੇ ਪੈਰ ਨੂੰ। ਜਦੋਂ ਹਰਨਾਕਸ਼ ਨੇ ਆਪਣੀ ਸ਼ਕਤੀ ਦਿਖਾਈ, ਬਾਂਹ ਮੂਹਰੇ ਕੀਤੀ, ਭਗਵਾਨ ਨੇ ਪਟਕ ਕੇ ਮਾਰੇ ਪਾਸੇ। ਕਹਿਣ ਲੱਗਿਆ, ਮੇਰੇ ਮੂਹਰੇ ਤੇਰੀ ਪਾਵਰ ਨਹੀਂ ਹੈ ਕੋਈ। ਮੈਂ ਆਪ ਨਿਰੰਕਾਰ ਹਾਂ, ਮੈਂ ਆਪ ਭਗਵਾਨ ਹਾਂ। ਜਿਵੇਂ ਮਹਾਂਪੁਰਖ ਪੜ੍ਹਿਆ ਕਰਦੇ, ਇਦਾਂ ਹੀ ਹੈ ਬਸ ਫਿਰ। ਨਾਨਕ ਦਾ ਰੂਪ ਧਾਰਿਆ ਆਪ ਨਿਰੰਕਾਰ ਨੇ।
ਜਿਵੇਂ ਨਿਰੰਕਾਰ ਨੇ ਨਾਨਕ ਦਾ ਰੂਪ ਧਾਰਿਆ ਗੁਰੂ ਨਾਨਕ ਦੇਵ ਦਾ, ਤਿਉਂ ਹੀ ਭਗਵਾਨ ਨੇ ਨਰਸਿੰਘ ਦਾ ਅਵਤਾਰ ਧਾਰ ਲਿਆ। ਜਦੋਂ ਮੂਹਰੇ ਬਾਂਹ ਕੀਤੀ, ਬੱਚੇ ਨੂੰ ਚੱਕਣ ਲੱਗਿਆ, ਪੁੱਤਰ ਮੇਰਾ ਪ੍ਰਹਲਾਦ, ਉਹਨੇ ਪਟਕ ਕੇ ਮਾਰਿਆ। 7 ਵੱਜ ਚੁੱਕੇ ਸਨ ਆਥਣ ਦੇ। ਡਿਉਢੀ ਬਣੀ ਸੀ, ਜਿਵੇਂ ਸੰਤ ਦਰਬਾਰਾ ਸਿੰਘ ਦਾ ਉਗਾਰ ਹੈ ਮਹਾਂਪੁਰਖਾਂ ਦਾ, ਇਉਂ ਡਿਉਢੀ ਬਣੀ ਬਹੁਤ ਵੱਡੀ। ਉਧਰੋਂ ਸੂਰਜ ਮਾੜਾ ਮੋਟਾ ਰਹਿ ਰਿਹਾ, ਇਕੱਠ ਬੜਾ, ਅਹਿਲਕਾਰਾਂ ਦਾ ਜ਼ੋਰ ਆ, ਮੂਹਰੇ ਕਿਹਦਾ ਜ਼ੋਰ ਚੱਲੇ? ਡਾਢੇ ਤੇ ਜ਼ੋਰ ਨਹੀਂ ਸੀ ਕਿਸੇ ਦਾ, ਪੱਟਾਂ ਤੇ ਪਾ ਲਿਆ। ਭਗਵਾਨ ਦਾ ਕੱਦ ਬਹੁਤ ਵੱਡਾ, ਨਹੁੰ ਏਡੇ ਏਡੇ, ਸ਼ੇਰ ਦਾ ਰੂਪ। ਕਹਿਣ ਲੱਗੇ, ਤੂੰ ਮੈਥੋਂ ਬਚਨ ਲਏ ਸੀ, ਬੰਦਗੀ ਕਰਦੇ ਨੇ ਤਪੱਸਿਆ ਪਹਾੜਾਂ ਵਿੱਚ ਵੀ ਨਾ ਅੱਗ ਤੋਂ ਮਰਾਂ, ਤੈਨੂੰ ਅੱਗ ਮਾਰਦੀ ਹੈ? ਕਹਿੰਦੇ ਨਹੀਂ। ਤੈਂ ਬਚਨ ਲਏ ਸੀ ਨਾ ਤੀਰ ਤੋਂ, ਨਾ ਤਲਵਾਰ ਤੋਂ, ਨਾ ਗਦਾ ਤੋਂ ਨਾ ਮਰਾਂ। ਕਹਿਣ ਲੱਗੇ ਲਏ ਸੀ, ਤੈਨੂੰ ਗਦਾ ਮਾਰਦੀ ਹੈ? ਨਹੀਂ। ਤੂੰ ਬਚਨ ਲਏ ਸੀ ਨਾ ਪਾਣੀ ਤੋਂ ਮਰਾਂ? ਨਹੀਂ। ਪਾਣੀ।